ਗਾਇਸ, ਅਸੀਂ ਬਹੁਤ ਉੱਪਰ ਹਨੇਰੇ 'ਚ ਬੈਠੇ ਆ, ਬਿਲਕੁਲ ਸ਼ਾਂਤੀ। ਬੱਚਾ ਇੱਕੋ ਹੀ ਇੰਜੋਏ ਕਰਨ ਦਿਆ। ਓਏ, ਮੇਰੇ ਮੱਥੇ ਤੇ ਵੱਜੀ ਸ਼ਦੈਣ।
ਉਹ ਤੂੰ ਵੀਡੀਓ ਯਾਰ ਸਿੱਧੀ ਬਹਿ। ਚੱਲ ਨਜ਼ਰ ਦੀ ਵੀ ਫੜਾ।
ਮੈਨੂੰ ਲੱਗਦਾ ਉਹ ਉਹ ਹੀ ਮਸਾਂ ਲੰਘਾਉਂਦੀ ਵਿਚਾਰੀ। ਆਹਾ, ਇਤਨੀ ਧੁੰਦ ਪੜੀ ਹੈ। ਚਲੋ ਵੀ ਟਾਈਮ ਹੋ ਗਿਆ ਤਾਂ ਕੁੜੀਏ ਜਲਦੀ ਕਰ। ਗੁਰਬੀਰ ਵੀ ਉੱਠ ਗਿਆ ਟਾਈਮ ਨਾਲ, ਮੰਮੀ ਉੱਠ ਕੇ ਬਹਿ ਕੇ ਦੇ ਗੁਰਬਾਣੀ ਸੁਣਨ। ਕਿਉਂ ਵੀ? ਆਮ ਰੈਡੀ ਗਾਇਸ, ਚਲੋ let's go. ਇੱਥੇ ਧੁੰਦ ਕਿੰਨੀ ਪਈ ਮੀਰਾ ਕੋਟ ਪਿੰਡ ਚ। ਸ਼ਹਿਰ ਚ ਹੈ ਹੀ ਨਹੀਂ ਸਾਹ ਸਿੱਧਾ ਹਨਾ। ਲਓ ਜੀ, ਮੈਂ ਆ ਗਿਆ ਸਕੂਲ ਤੋਂ। ਜਸਲੀਨ ਨੇ ਲਾ ਲਿਆ ਭੂਤਾਂ ਦੀ ਵੀਡੀਓ, ਹਾਰਰ ਵੀਡੀਓ ਇੰਨਾ ਵੇਖਦੀ ਏ। ਇਹਦਾ ਇਹ ਬੜਾ ਪੰਗਾ। ਲਓ ਜੀ, ਆ ਗਿਆ ਮੂਲੀਆਂ ਵਾਲੇ ਪਰੌਂਠੇ, ਦਹੀਂ।
ਤੇ ਬ੍ਰੈਡ।
ਕਿੱਦਾਂ?
ਉਹ ਦਿਨ ਬੜੇ ਲੱਗੇ ਸੀ, ਰਿੰਕੂ ਨੇ ਨਹੀਂ ਰੋਕ।
ਨਹੀਂ ਨਹੀਂ, ਉਹ ਤਾਂ
ਆ ਜਾਓ ਫਿਰ। ਮਿਰਚਾਂ ਪਾਈਆਂ ਵਿੱਚ?
ਨਹੀਂ, ਉਹ- ਉਹਦੇ ਚ ਮਿਰਚ।
ਆ ਘੋਲਿਆ ਨਹੀਂ
ਘੋਲਿਆ। ਇਹਨੂੰ ਦਵਾ ਲਿਆ ਕਰੋ ਜੈਗਰਾ।
ਚੱਲ ਦੇਖੋ ਦੇਖੋ, ਜਰੀ ਨੂੰ ਕਰਦਾ ਫਸੇ।
ਲੈ ਆ ਦੇਵੇ।
ਕਿੱਦਾਂ ਹਿੱਲਦਾ ਹਿੱਲਦਾ ਕਿੱਦਾਂ? ਉਹ ਵੇਖਿਓ ਉਹਦੇ ਗਿਆ। ਚੱਲ।
ਇਹ ਤਾਂ ਪੂਰਾ ਖੁੱਬਿਆ ਪਿਆ ਕਿਤੇ।
ਗੁਰਬੀਰ, ਗੁਰਬੀਰ, ਫੇਰ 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 ਅੱਖਾਂ ਫੇਰ ਕਰੀ, ਅੱਖਾਂ ਅੱਖਾਂ ਕਿੱਦਾਂ ਕਰਦਾ ਕੰਮ ਦਾ? ਦੇਖੀ ਅੱਖਾਂ ਕਿੱਦਾਂ ਕਰਦਾ।
ਗੋਲ ਗੋਲ ਓਏ ਪਾਪਾ।
ਹੈ ਬੱਚਿਓ, ਇਹ ਕੀ ਹਿਸਾਬ ਤਾਂ ਇੰਨੀ ਧੁੰਦ ਪੈ ਗਈ ਆ।
ਕਰਕੇ ਡੈਕੋਰੇਸ਼ਨ ਕੀਤੀ ਹੈ।
ਆਇਆ ਟਾਈਮ ਹੋਇਆ ਵਾ ਪੌਣੇ ਨੌ ਵਜੇ ਦਾ ਤੇ ਧੁੰਦ ਬਹੁਤ ਜ਼ਿਆਦਾ ਹੀ ਪੈ ਗਈ ਇੱਥੇ। ਇਹ ਕੀ ਹਿਸਾਬ ਤਾਂ ਬਈ? ਹੂ ਹਾ ਹਾ, ਇਤਨੀ ਧੁੰਦ ਪੜੀ ਹੈ। ਹੂ ਹਾ ਹਾ, ਬਚੋ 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 ਬਚੋ। ਹੂੰ ਹੂੰ ਟਿਕ ਟਿਕ ਟਿਕ, ਛੋੜ ਮੇਰੀ ਟਾਂਗ। ਟਿਕ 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 ਟਿਕ। ਕੀ ਹੋਇਆ? ਡਰ ਗਿਆ? ਕੁਛ ਵੀ ਨਹੀਂ ਹੈਗਾ।
ਗੋਲ ਗੋਲ ਘੁਮਾਓ।
ਗਾਇਜ਼, ਅਸੀਂ ਕੋਠੇ ਤੇ ਬੈਠੇ ਆ, ਧੁੰਦ ਬਹੁਤ ਜ਼ਿਆਦਾ ਪਈ ਆ। ਗੁਰਬੀਰ ਡਰੀ ਜਾਂਦਾ। ਹਾਂ, ਲਾਈਟ ਹੀ ਆ, ਤੈਨੂੰ ਲਾਈਟ ਤੋਂ ਕਾਹਦਾ ਡਰ ਆਹ ਜਸਲੀਨ ਵੀ ਬੈਠੀ ਆ। ਇਤਨੀ ਧੁੰਦ ਪੈ ਰਹੀ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੈਲੋ ਹੈਲੋ ਕਰ ਦੋ, ਹੈਲੋ।
ਜੂ ਜੂ ਜੂ।
ਇਹ ਜ਼ਿਆਦਾ ਹੀ ਡਰਦਾ।
ਸਤਿ ਸ਼੍ਰੀ ਅਕਾਲ। ਓਏ, ਕਿੱਧਰ ਗਿਆ?
ਉੱਥੇ ਮੰਜਾ ਛੋਟਾ ਜਿਹਾ ਸੀ, ਉਹਦੇ ਉੱਤੇ ਬੈਠ।
ਸਤਿ ਸ਼੍ਰੀ ਅਕਾਲ। ਵਾਤੀ ਦੋ।
ਹਾਂ ਮਾਸੀ। ਹੈਂ
ਨਹੀਂ ਕਾਹੀ ਆਉਂਦੀ ਨਹੀਂ।
ਗਾਇਸ, ਅਸੀਂ ਬਹੁਤ ਉੱਪਰ ਹਨੇਰੇ 'ਚ ਬੈਠੇ ਆ, ਬਿਲਕੁਲ ਸ਼ਾਂਤੀ। ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਜਸਲੀਨ ਡਰੀ ਪਈ ਆ।
ਓਏ, ਉਧਰ ਵਿਖਾ ਦੋ ਕਿੰਨੀ ਧੁੰਦ ਹੈ।
ਗਾਇਸ ਗਾਇਸ, ਬਹੁਤ ਜ਼ਿਆਦਾ ਧੁੰਦ ਪਈ ਆ, ਵੇਖੋ ਕੁਛ ਨਜ਼ਰ ਨਹੀਂ ਆ ਰਿਹਾ, ਸਮਝ ਲਓ ਕੁਛ ਵੀ ਨਜ਼ਰ ਨਹੀਂ ਆ ਰਿਹਾ। ਗੁਰਬੀਰ ਡਰੀ ਜਾਂਦਾ ਆ। ਗੁਰਬੀਰ ਡਰਦਾ? ਹੂੰ ਕਹ ਨਹੀਂ ਨਹੀਂ ਡਰਦਾ। ਸ਼ੇਰ ਮਾਰੇ ਚਪੇੜ ਮਾਰਨੀ ਜਿਹਨੂੰ ਡਰਾਇਆ ਤੇ। ਕਰਦੀ ਕੀ ਪੀਣੀ ਹੈ ਇਹ ਤੁਮ? ਹੈਂ ਓਏ, ਖਾਦੀ ਨਾ ਚਪੇੜ ਹੁਣ ਫੇਰ ਤਾਂ ਚਪੇੜਾ, ਫੇਰ ਚਪੇੜਾਂ ਹੀ ਖਾਣੀਆਂ ਤੂੰ। ਅਸੀਂ ਉੱਪਰ ਬੜਾ ਖੇਡੇ ਆ, ਪਸੀਨੋ ਪਸੀਨੇ ਹੋਏ ਆ, ਹੁਣ ਬੈਠੇ ਆਂ ਅਸੀਂ। ਨਿਆਣੇ, ਓਏ ਉਹ ਵੇਖੋ ਕੀ। ਕੁਛ ਵੀ ਨਹੀਂ ਆ ਗੁਰਬੀਰ, ਕੁਛ ਵੀ ਨਹੀਂ ਆ। ਉਹ ਤਾਂ ਦੇਖ, ਕੁਛ ਵੀ ਨਹੀਂ ਆ, ਸਿਰਫ ਮੋਬਾਈਲ ਹੱਥ 'ਚ ਆਪਣੇ। ਏ ਨਾ ਕਰ, ਤੈਨੂੰ ਮੈਂ ਦੱਸਤਾ। ਨਹੀਂ, ਕੁਛ ਨਹੀਂ ਆਵੇ। ਪਾਪਾ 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 ਕੋਲ ਹੀ ਆ, ਪਾਪਾ ਕੋਲ ਆਵੇ। ਪਾਪਾ ਪਾਇਆ ਆਪਾਂ ਗਾਇ ਦਾ ਵੇਖੋ। ਮੈਮ ਸਲੀਮ ਦੀ ਮੈਂ ਮੈਮ ਨੂੰ ਮੈਂ ਦੱਸ ਦੇਣਾ, ਮੈਮ ਆ ਵੇਖ ਲਓ ਕੀ ਕਰਦਾ, ਕੀ ਕਰਦੀ। ਲੈ ਗੁਰਬੀਰ ਨੇ ਮੂੰਹ ਢੱਕ ਲਿਆ, ਅੱਖਾਂ ਢੱਕ ਲਈਆਂ।
ਆਈ।
ਆਈ।
ਮੈਂ ਨਹੀਂ ਆ ਗਈ।
ਰੁਕ ਜਾ, ਰੁਕ ਜਾ।
ਪਾਪਾ, ਮੈਂ ਕੋਠੇ ਤੇ ਨਹੀਂ ਹੈਗੀ।
ਹੂੰ ਤੂੰ ਕਿੱਥੇ ਆ ਫਿਰ?
ਪਾਪਾ, ਮੈਂ ਕੋਠੇ ਤੇ ਨਹੀਂ ਹੈਗੀ। ਮੈਂ ਥੱਲੇ ਆ।
ਮੈਂ
ਹਾਂਜੀ।
ਤੂੰ ਕੋਠੇ ਤੇ ਨਹੀਂ ਹੈਗੀ ਗੁਰਬੀਰ?
ਨਹੀਂ। ਨਹੀਂ, ਮੈਂ ਤਾਂ ਕੋਠੇ ਤੇ ਨਹੀਂ ਹੈਗੀ।
ਕੀ ਇੱਧਰ ਇੱਧਰ ਕੀ ਨਜ਼ਰ ਆਉਂਦਾ? ਇੱਧਰ ਵੇਖ, ਇੱਧਰ ਤੇ ਦੇਖ। ਜਸਲੀਨ, ਫੜ ਫੋਨ ਚਲਾ ਹੁਣ। ਲਓ ਜੀ, ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਹੈਗਾ ਐਤਵਾਰ, ਅੱਜ ਹੈਗੀ ਛੁੱਟੀ। ਬੱਚੇ ਕਰ ਰਹੇ ਨੇ ਇੰਜੋਏ।
ਇੱਧਰ ਦੇਖੋ।
ਬੱਚਾ ਇੱਕੋ ਹੀ ਇੰਜੋਏ ਕਰਨ ਦਿਆ। ਓਏ, ਮੇਰੇ ਮੱਥੇ ਤੇ ਵੱਜੀ ਸ਼ਦੈਣੇ।
ਤੇਰੀ ਵਾਰੀ ਹੀ
ਨਾ ਕਰ ਹੁਣ, ਨਾ ਮਾਰੀ।
ਮੈਂ ਮੈਂ
ਜੇ ਮੈਂ ਫੜ ਲਈ ਨਾ, ਫਿਰ ਮੈਂ ਤੇਰੇ ਸਾਰੀਆਂ ਗੋਲੀਆਂ ਤੇਰੇ ਮਾਰਨੀਆਂ। ਕੱਲ ਹੈਗਾ ਜਸਲੀਨ ਦਾ ਯੇ ਜਸਲੀਨ, ਹੈਪੀ ਬਰਥਡੇ।
ਬਰਥਡੇ। ਕੱਲ ਬੋਲਦਾ, ਕੱਲ ਹੈ ਬਰਥਡੇ।
ਨਹੀਂ, ਮੈਂ ਅੱਜ ਹੀ ਬੋਲਣਾ। ਤੂੰ ਸਵੇਰੇ ਮੈਨੂੰ ਕਿਹਾ ਸੀ ਨਾ,
ਹਾਏ, ਕਦੋਂ ਕਿਹਾ? ਕੀ ਕਿਹਾ ਸੀ ਨਾ? ਕਦੋਂ ਕਿਹਾ?
ਸਵੇਰੇ ਉੱਠਦੇ ਕਿਹਾ ਨਹੀਂ?
ਨਹੀਂ,
ਕੀ ਕਿਹਾ ਸੀ ਭਲਾ?
ਮੈਂ ਕਿਹਾ ਸੀ ਕੱਲ ਮੇਰਾ ਬਰਥਡੇ, ਮੈਨੂੰ ਕੱਲ ਵਿਸ਼ ਕਰ ਦਿਓ।
ਤੂੰ ਕਿਹਾ ਸੀ ਨਹੀਂ, ਕੱਲ ਮੇਰਾ ਬਰਥਡੇ, ਮੈਨੂੰ ਅੱਜ ਵਿਸ਼ ਕਰੋ।
ਨਹੀਂ ਨਹੀਂ, ਮੈਂ ਕਦੋਂ ਕਿਹਾ?
ਹਾਂ, ਝੂਠੀਏ ਗਾਇਸ, ਬਹੁਤ ਝੂਠ ਬੋਲਦੀ ਆ, ਵੇਖੋ।
ਮੈਂ ਕਦੋਂ ਝੂਠ ਬੋਲਦੀ ਗਾਇਸ?
ਜਾ ਫਿਰ ਕੇਕ ਨਹੀਂ ਲਾਉਣਾ।
ਇਹ ਕੀ ਆਣਾ, ਮੈਂ ਕਿਹਾ ਸੀ ਸਵੇਰੇ ਉੱਠਦੇ ਹੀ ਪਾਪਾ ਨੂੰ ਕੱਲ ਮੇਰਾ ਬਰਥਡੇ, ਮੈਨੂੰ ਅੱਜ ਵਿਸ਼ ਕਰ ਦੋ।
ਹੂੰ
ਆਪਾਂ ਨਾ ਲਾਲ ਪਏ।
ਓਏ, ਤੂੰ ਪਟਾਕਿਆਂ ਦੀ ਦੁਕਾਨ ਸਾਂਭ ਕੇ ਬੈਠਾ ਪੂਰੀ। ਓਏ ਸ਼ਦੈਣੇ, ਉਹ ਮੇਰੇ ਪੈਰ ਤੇ ਵੱਜੀ ਆ।
ਸੌਰੀ ਸੌਰੀ, ਗਲਤੀ ਨਾ ਹੋ ਗਿਆ।
ਗਲਤੀ ਨਾ ਹੋ ਗਿਆ ਜਿਹੜਾ।
ਅੰਕਲ ਜੀ।
ਅੰਕਲ ਜੀ, ਅੰਕਲ ਜੀ, ਅੰਕਲ ਜੀ।
ਬਾਏ।
ਓ ਓਏ, ਆ ਮੇਰਾ ਜੂੜਾ ਹੋ ਤੇ ਮੇਰਾ ਜੂੜਾ ਹੋ ਤੇ।
ਟਾ ਟਾ।
ਬਸ ਨਹਾਉਣ ਦੀਆਂ ਤਿਆਰੀਆਂ ਚ ਗਈਆਂ ਮੈਂ ਹੁਣ ਕਿ ਨਿਆਣਿਆਂ ਨਾਲ ਖੇਡੀਏ।
ਗਾਇਸ, ਇਹ ਨਾ ਆਂਦਾ ਤੇ ਖੋਲ ਦਿੰਦੇ ਆ, ਨਹਾਉਂਦੇ ਆਂਦੀ।
ਗਾਇ ਝੂਠ ਬੋਲਦੀ,
ਗਾਇਸ, ਸੱਚੀ ਕਹਿੰਦੀ ਹੈ,
ਗਾਇ ਝੂਠ ਬੋਲਦੀ ਆ, ਵੇਖੋ ਸਾਹਮਣੇ ਝੂਠ ਬੋਲਦੀ।
ਝੂਠ ਨਹੀਂ ਬੋਲਦੀ ਮੈਂ।
ਇਹਨੇ ਇਹਨੇ ਇੱਕ ਝੀਠ ਝੂਠ ਇਹ ਬੋਲਿਆ, ਸਵੇਰੇ ਕਹਿੰਦੀ ਮੇਰਾ ਕੱਲ ਬਰਥਡੇ ਆ ਤੇ ਮੈਨੂੰ ਅੱਜ ਵਿਸ਼ ਕਰੋ, ਹੁਣ ਮੁੱਕਰੀ ਜਾਂਦੀ ਆ। ਕੀ ਪ੍ਰੋਬਲਮ ਹੈਗੀ ਐ? ਦਾੰਤ ਨਿਕਾਲ ਰਿਹਾ ਬਾਰ ਬਾਰ।
ਬਰਾਤ ਆ ਗਈ ਥੱਲੇ। ਚਲੀ ਬਰਾਤ ਤੇ।
ਲੈ ਹੋ ਸੁੱਟਦਾ ਕੱਢ ਕੇ ਕਰਦੇ ਠਾ ਠਾ ਠਾ।
ਟਾ ਟਾ ਟਾ
ਆ
ਟਾ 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 ਟਾ।
ਆ
ਵੀ ਮਾਰ।
ਏ ਗੋਲੀ ਮਾਰਨ ਲੱਗਾ।
ਟਾ ਟਾ ਟਾ
ਆ
ਟਾ ਟਾ ਟਾ।
ਆ ਆ ਆ ਓ ਓ ਓ।
ਛੱਡ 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 ਛੱਡ।
ਉਹ ਤੂੰ ਵੀਡੀਓ ਯਾਰ ਸਿੱਧੀ ਬਹਿ।
ਗੁਰਵੀਰ, ਆ ਜਾ ਤੂੰ ਨੀਚੇ ਆ ਜਾ।
ਉਹ ਦੂਰੇ।
ਕੁਰਸੀ ਤੇ ਬੈਠ ਚੌਂਕੀ ਮਾਰ ਕੇ।
ਲਓ ਜੀ, ਅੱਜ ਹੈਗਾ ਜਸਲੀਨ ਦਾ ਪ੍ਰੀ ਬਰਥਡੇ। ਬਰਥਡੇ ਹੈਗਾ ਕੱਲ ਵੈਸੇ।
ਮੂੰਹ ਨੂੰ ਨਾ ਲਾ ਤੂੰ, ਹੁੰਦਾ ਨਾ ਕਰ।
ਚਲੋ ਕੱਟ ਗਿਆ ਫਿਰ।
ਬਰਥਡੇ।
ਲੈ ਇਹ ਤੋਂ ਆ ਆਤਿਸ਼ਬਾਜ਼ੀ ਚੱਲਣ ਲੱਗੀ ਹੈ।
ਔਰ ਕਿੱਡਾ ਬੈਠਾ ਢੋਲਾ।
ਚਲਾ ਜਾ ਲਾਗੇ ਹੁਣ। ਚਲੋ ਬੱਚੋ, ਲਾਗੇ ਹੋ ਜਾਓ ਤੁਸੀਂ ਵੀ।
ਚਲੋ।
ਚੱਲ ਚੱਲ।
ਚੱਲ ਫੜ ਲੈ, ਕੱਟੋ ਕੱਟੋ।
ਨਦਰ ਲਾਉਣੇ ਸ਼ੂਜ਼?
ਸ਼ੂਜ਼ ਲਾਉਣੇ।
ਨਾ ਆਂਦਾ ਨਹੀਂ ਬਣਾਉਣਾ।
ਚਲੋ ਦੋਨੇ ਭੈਣਾਂ ਫੜ ਲਓ।
ਚਲੋ ਕਰ ਦੇ, ਸਿੱਧੀ ਕਰ ਪੁੱਤੂ।
ਚਲੋ।
Tuition side.
ਚਲ, ਨਦਰ ਦੀ ਵੀ ਫੜਾ।
Happy birthday.
Happy birthday,
Birthday to you.
ਹਾਂ, ਫੋਟੋ ਖਿੱਚ।
happy birthday to you, happy birthday.
Happy birthday happy birthday Jasleen, happy birthday to
ਕਰਦੇ happy birthday to you. ਤੂੰ
ਉਹ ਗੋਲੀ ਮਾਰਦੀ।
you.
ਕਰਦੇ ਠਾ ਠਾ ਠਾ।
ਯੇ
ਤੂੰ ਠਾ ਠਾ ਕਰ ਦੇ ਮੇਰਾ ਪੁੱਤ, ਕਰ ਦੇ।
ਲਾ ਖਾ।
ਖਾਣੀ।
ਹਾਂ ਹਾਂ, ਕੀ ਇਹ ਖਵਾਉਣਾ ਤੇ ਖਵਾ, ਜੋ ਖਵਾਉਣਾ ਖਵਾ ਦੀਦੀ ਨੂੰ।
ਚਾਚੂ, ਚਾਚੂ ਨੂੰ
ਚੱਲ ਜਸਲੀਨ, ਤੂੰ ਵੀ ਖਵਾ ਦੇ।
ਖਵਾ ਦੋ।
ਖਵਾ ਦੇ
ਖਵਾ ਦੇ
ਮੈਨੂੰ ਲੱਗਦਾ ਉਹ
ਜਸਲੀਨ।
ਪੁੱਤ।
ਉਹ ਹੀ ਮਹਾ ਲੰਘਾਉਂਦੀ ਵਿਚਾਰੀ। ਕੀ ਆ ਗਿਆ ਮੂੰਹ 'ਚ? ਕਿਹੜੀ ਕੀਵੀ ਸੀ?
ਕੀ ਆ ਗਿਆ ਉਹਨਾਂ?
ਨਹੀਂ ਨਹੀਂ, ਸਟ੍ਰਾਬੇਰੀ ਖਾ, ਸਟ੍ਰਾਬੇਰੀ ਖਾ ਲੈਂਦੀ ਆ।
ਹਾਂ, ਅੱਛਾ।
ਅਸੀਸ, ਖਵਾ ਦੇ ਦੀਦੀ ਨੂੰ।
ਆ ਚਮਚ ਨਾ ਖਵਾ ਦੇ ਪੁੱਤ।
ਚਮਚ ਨਾ ਖਵਾ ਦੇ ਨਾ ਤੂੰ, ਕੇਕ ਖਵਾ ਦੇ।
ਆ ਲੈ, ਆ ਲੈ ਚਮਚ ਹੈਗਾ, ਚਮਚ ਇੱਥੇ। ਚਮਚ
ਆ ਹੈਗਾ।
ਉਹ ਆਪ ਲੱਗੀ ਖਾਣ ਲੱਗ। ਚੱਲ ਤੂੰ ਖਵਾ ਦੇ ਦੀਦੀ ਨੂੰ।
ਪਹਿਲਾਂ ਦੀਦੀ ਨੂੰ ਖਵਾ ਦੇ, ਫਿਰ ਵੀਰੇ ਨੂੰ ਖਵਾ ਦੇ।
ਜ਼ਿਆਦਾ ਨਹੀਂ ਦੇਖੀ ਕਿਆ ਪਾਲਾ ਪਾਲਾ ਛੇਤੀ ਮੂੰਹ ਚ।
ਖਾ ਲਾ, ਥੋੜਾ ਖਾ ਲਾ।
ਉਹ ਜੋ ਸ਼ੇਖ ਨਾ ਜਾਵੇ, ਉਹਨੂੰ ਪਾ ਫੜਾ।
ਚੱਲ ਹੁਣ ਨਦਰ ਨੂੰ ਖਵਾ ਦੇ।
ਨਾ ਤੈਨੂੰ ਵੀ ਫੜਾ। ਉਹ ਪਾ ਲਾ ਮੂੰਹ ਚ।
ਸ਼ਾਬਾਸ਼ ਸ਼ਾਬਾਸ਼।
ਅਸੀਂ ਨੂੰ ਫੜਾ। ਚੱਲ ਇੱਧਰ ਫੋਟੋ ਖਿੱਚ ਦੇ।
ਚਲੋ ਜੀ।
ਉੱਪਰ ਮੂੰਹ ਕਰੋ, ਮੂੰਹ ਵੀ ਉੱਪਰ ਕਰੋ। ਦੋਨੋਂ ਇੱਕੋ ਜਿਹੀਆਂ ਤੇ ਹੈਗੀਆਂ।
ਆ ਹਨਾ, ਸੇਮ ਸੇਮ ਹੀ ਲੱਗਦੀਆਂ।
ਹਾਂ।
ਓਏ ਫਿਰ ਗਿਫਟ।
ਚਲੋ ਤੂੰ ਉਧਰ ਦੇ ਦੇ, ਤੂੰ ਉਧਰ ਦੇ ਭਾਣ, ਉਧਰ ਦੇ,
ਵਾਹ। ਇੱਧਰ ਦੋਸਤੀ ਹੋ ਜੂਗੀ ਨਾ।
ਲੈ ਲੈ ਲੈ।
ਜਾਓ, ਗਿਫਟ ਲੈ ਲਾ ਪੁੱਤ।
ਇੱਧਰ ਦੇ ਭਾਣ
ਲੈ ਲੈ, ਤੂੰ ਵੀ ਲੈ ਲੈ, ਗਿਫਟ ਲੈ ਲੈ।
Gift gift.
ਦੇ,
ਨਜ਼ਰ ਨੇ ਫੇਰ ਕਹਿਣਾ ਮੇਰੇ ਕੋਲ ਲੈ ਲਿਆ ਗਿਫਟ ਤੇ ਮੇਰਾ।
ਉਧਰ ਦੇ। ਚੱਲ ਚੱਲ ਹਲੇ ਬੁੱਧੂ
ਓਏ ਫਿਰ
Thank you ਬੋਲ ਦੋ, thank you Bibi, thank you.
Thank you.
Colour ਵੇਖ ਲਿਓ।
ਜਸਲੀਨ ਕੌਣ ਦੰਦੀ ਵੱਢੂ? ਲਿਆ ਵੀ ਮੇਰਾ ਮੇਰਾ ਫਰੂਟ ਕੱਲਾ ਹੀ ਆ। ਗੁਰਵੀਰ ਨੂੰ ਖਵਾ ਦਾਂ ਮੈਂ ਚੋਂ। ਲਓ ਜੀ, ਆਪਣਾ ਕੇਕ ਆ ਗਿਆ, ਆਪਾਂ ਕੱਲਾ ਫਰੂਟ ਖਾਣਾ ਹੀ। ਠੀਕ ਹੈ ਗੁਰਬੀਰ, ਖਾਏਗਾ ਤੂੰ? ਚਲ ਠੀਕ ਹੈ।
ਉਹਨਾਂ ਨੇ ਇਦਾਂ ਦੇ ਸੂਟ ਪਾਏ ਸੀ ਨਾ।
ਚੰਗਾ ਜੀ, ਇਹਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੇ ਵਲੌਗ 'ਚ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਥੋੜਾ ਜਿਹਾ ਛੋਟਾ ਜਿਹਾ ਕਰ ਦਿਆ ਕਰੋ ਕਮੈਂਟ, ਕੋਈ ਗੱਲ ਨਹੀਂ। ਹਾਂ, ਉਹ ਅੱਜ ਉਹ ਭਾਜੀ ਹੁਣੀ ਆਏ ਸੀਗੇ, ਉਹਨਾਂ ਨੇ ਕੱਲ ਆਉਣਾ ਨਹੀਂ ਹੈ। ਕੱਲ ਬਰਥਡੇ ਜਸਲੀਨ ਦਾ ਤਿੰਨ ਤਰੀਕ ਨੂੰ, ਅੱਜ ਦੋ ਨੂੰ ਹੀ ਮਨਾ ਲਿਆ, ਤਾਂ ਕਰਕੇ ਛੋਟਾ ਜਿਹਾ ਕੇਕ ਕੱਟ ਲਿਆ ਸੀ। ਤੇ ਬਾਕੀ ਚਲੋ ਠੀਕ ਹੈ ਜੀ, ਓਕੇ ਬਾਏ ਗਾਇਸ, ਬਾਏ।
ਉਹ ਹੈ ਅਮਨ।